ਹਾਂਜੀ ਬਈ, ਕੀ ਹਾਲ ਨੇ? ਹੋਰ ਬਈ ਘਰ ਪਰਿਵਾਰ ਜਾਨਵਰ ਵਗੈਰਾ ਸਾਰਿਆਂ ਸੈੱਟ ਨੇ? ਆ ਗਏ ਸੀ ਬਈ ਆਪਾਂ ਇੱਧਰਲੇ ਘਰੇ। ਤੇ ਅੱਜ ਯਾਰ ਮੈਨੂੰ ਸੁਨੇਹਾ ਡਿਊਟੀ ਜਾਣਾ ਸੀ, ਛੇਤੀ ਕੰਮ ਸੀਗਾ ਜਲਦੀ ਨਾਲ, ਤੇ ਤਾਂ ਕਰਕੇ ਮੈਂ ਸਵੇਰੇ ਬਲੌਗ ਸਟਾਰਟ ਹੀ ਨਹੀਂ ਕਰਿਆ। ਤੇ ਹੁਣ ਸ਼ਾਮ ਹੋ ਗਈ ਬਈ, ਤੇ ਹੁਣ ਵੀਡੀਓ ਸਟਾਰਟ ਕਰ ਰਹੇ ਹਾਂ। ਤੇ ਹੁਣ ਆਪਾਂ ਆ ਗਏ ਇੱਧਰਲੇ ਘਰੇ ਤੇ ਖੁੱਡਾ ਖੱਡਾ ਖੋਲਦੇ ਹਾਂ ਯਾਰ, ਚੈੱਕ ਕਰਦੇ ਹਾਂ ਵੀ ਕੀ ਸਿਸਟਮ ਆ। ਮੈਂ ਹੁਣ ਹਜੇ ਤਾਂ ਟਾਈਮ ਥੋੜ੍ਹਾ ਹੋਇਆ, ਆਪਾਂ ਉਹ ਕਰਦੇ ਹਾਂ ਕਬੂਤਰ ਛਤਰੀ ਤੇ ਬਿਠਾਉਣੇ ਆ ਯਾਰ। ਦਾਣੇ ਨੂੰ ਲੇਟ ਹੀ ਪਾਵਾਂਗੇ ਅੱਜ ਤਾਂ, ਦਾਣੇ ਪਾਵਾਂਗੇ, ਰੋਟੀ ਨਹੀਂ ਜ਼ਰੂਰਤ। ਖੁੱਡਾ ਲਈਏ ਖੋਲ ਮਿੱਤਰਾ ਯਾਰ, ਟਾਈਟ ਆ ਥੋੜਾ ਜਿਹਾ ਇਹ। ਇੱਕ ਬਈ ਆਪਣੇ ਜਾਨਵਰ ਬੈਠੇ ਨੇ ਉੱਤਰ ਨੇ ਥੱਲੇ ਸਾਰੇ, ਲੜਕਾ ਬੈਠੇ ਨੇ ਆਪਣੇ ਜਾਨਵਰ ਸਾਰੇ ਜਮਾਂ ਓਕੇ ਨੇ। ਦਾਣੇ ਪਾ ਦਈਏ ਹਜੇ ਯਾਰ, ਛੇ ਕੁ ਵਜੇ ਪਾ ਦਾਂਗੇ ਦਾਣੇ, ਬੰਨ ਦੀ ਅੱਧਾ ਕੁ ਘੰਟੇ ਨੂੰ ਤਾਂ ਹਨਾ ਬਿਠਾ ਦਈਏ ਯਾਰ, ਫਿਰ ਫਿਰ ਦੇਖਦੇ ਹਾਂ ਹਨਾ। ਹੁਣ ਇੰਨੇ ਭਾਂਡਾ ਭੁੰਡਾ ਧੋ ਕੇ ਪਾਣੀ ਪੂਣੀ ਪਾਉਣੇ ਇਹਨਾਂ ਨੂੰ, ਮੈਂ ਫਿਰ ਇਹਨਾਂ ਨੂੰ ਦਾਣੇ ਪਾਵਾਂਗੇ। ਓਕੇ ਆ ਬਾਈ, ਠੀਕ ਹੈ। ਮੈਂ ਬੰਨ੍ਹਣਾ ਬਾਈ ਇਹਨਾਂ ਨੂੰ ਦੋਨਾਂ ਨੂੰ, ਇੱਕ ਤਾਂ ਹੁਣ ਲਾਲ ਸੀਰੀਜ਼ ਰੱਤੀ ਜੀ ਨੂੰ ਹਨਾ, ਇੱਕ ਆ ਚੀਨੇ ਨੂੰ, ਦੋਨਾਂ ਨੂੰ ਉਹ ਕਰਾਂਗੇ, ਬਿਠਾਵਾਂਗੇ ਬਾਈ ਛਤਰੀ ਤੇ। ਬਾਕੀ ਦੇਖਦੇ ਹਾਂ ਯਾਰ, ਕਰਦੇ ਹਾਂ ਨਾਲ ਸ਼ੇਅਰ ਕਿਹੜਾ ਬਿਠਾਉਣਾ ਕਿਹੜਾ ਨਹੀਂ ਬਿਠਾਉਣਾ, ਦਿਖਾਉਣਾ ਬਾਈ ਤੁਹਾਨੂੰ ਬਿਠਾ ਕੇ ਛਤਰੀ ਤੇ। ਆਹ ਬਿਠਾ ਤਾ ਆਪਾਂ ਕਬੂਤਰ ਛਤਰੀ ਤੇ, ਚੈੱਕ ਓਕੇ ਦੀ ਰਿਪੋਰਟ ਹੋ ਗਈ ਕਬੂਤਰ ਦੀ। ਤੇ ਬਾਕੀ ਆਪਾਂ ਆਹ ਕਬੂਤਰ ਛਤਰੀ ਬਿਠਾ ਤਾ, ਪਾਣੀ ਪਾਤਾ ਸੀ ਬਾਈ ਉਹਨਾਂ ਦੇ ਭਾਂਡੇ ਦੇ ਵਿੱਚ ਕਬੂਤਰਾਂ ਵਾਲੇ 'ਚ। ਤੇ ਯਾਰ ਇੱਕ ਨਾ ਐਤਵਾਰ ਨੂੰ ਮੇਰੀ ਪੂਰੀ ਸਲਾਹ ਹੈਗੀ ਵੀ ਆਹ ਇੱਟਾਂ ਚੱਕ ਕੇ ਜਿਹੜੀਆਂ ਇੱਟਾਂ ਨੇ ਸਾਰੀਆਂ ਉਹ ਉੱਧਰ ਚਿਣ ਦਾਂਗੇ ਯਾਰ, ਪਰਾਂ ਇੰਨਾ ਥਾਂ ਖੁੱਲ ਜੂਗਾ ਇਹ, ਉੱਧਰ ਪਰਲੇ ਪਾਸੇ ਚਿਣ ਦਾਂਗੇ ਯਾਰ, ਉਰੇ ਵਾਧੂ ਹੀ ਪਏ ਨੇ ਵਿਚਾਲੇ ਨੇ। ਆਹ ਸਾਰੀਆਂ ਟਾਈਲਾਂ ਟੂਲਾਂ ਰੋੜੇ ਰਾੜੇ ਸਾਰਾ ਕੁਝ ਚੱਕ ਕੇ ਉਰੇ ਥਾਂ ਸਾਫ਼ ਕਰ ਦਾਂਗੇ, ਉੱਧਰ ਕਰ ਪਰਾਂ, ਉੱਧਰ ਸਾਈਡ ਤੇ, ਉੱਧਰ ਸਾਈਡ ਤੇ ਹੀ ਰਹਿ ਗਿਆ ਪਰਲੇ ਪਾਸੇ, ਉੱਧਰ ਉੱਧਰ ਚਿਣ ਦਾਂਗੇ ਬਾਈ ਆਪਾਂ ਸਾਰੇ। ਇਹ ਉਹ ਉੱਥੇ ਇੱਕ ਜੋੜੀ ਆ ਪਰਾਂ ਆ ਆ ਤਾਹਾਂ ਬੈਠੀ ਆ ਜਿਹੜੀ ਬਈ ਦੀਂਦੀ ਆ ਸਾਨੂੰ, ਤਾਹਾਂ ਜੋੜੀ ਬੈਠੀ ਆ ਆਪਣੀ, ਉਹ ਬੈਠੀ ਆ, ਚੈੱਕ ਕਰੋ। ਇਹ ਵੀ ਕਬੂਤਰ ਪਿੱਛੇ ਪਿੱਛੇ ਫਿਰਦਾ ਬਸ, ਇਹਦੇ ਵੀ ਆਂਡੇ ਧਰਾ ਲੂਗਾ। ਬਾਕੀ ਆਪਣਾ ਜਾਨਵਰ ਬੈਠਾ ਤਾਂ ਇਹਦੇ ਕੰਨੀ ਆਈ ਜਾਂਦੇ ਨੇ ਯਾਰ ਕਬੂਤਰ ਦੇ ਡਰੇ ਮਾਰਾ ਮੱਚ ਜਾ ਯਾਰ, ਕੰਨੀ ਆਈ ਬੈਠਾ ਰਹਿ, ਚੱਲ ਲੱਗ ਜੂਗਾ ਜਦੋਂ ਕੰਨੀਆਂ ਆਉਣਗੀਆਂ ਉਦੋਂ ਇਹ ਤੈ ਤੇ ਲੱਗ ਜੂਗਾ। ਚੱਲ ਇਹਨੇ ਛੱਡ ਲਿਆ ਕਰਾਂਗੇ। ਇਹਨਾਂ ਦੇ ਬੱਚੇ ਜਿਹੜੇ ਆਂਡੇ ਧਰ ਰੱਖੇ ਨੇ, ਬਸ ਇਹ ਬੱਚੇ ਬੱਚੇ ਕੱਢਣਗੇ ਜਦੋਂ ਫੇਰ ਦੇਖਦੇ ਆ ਉਸ ਤੋਂ ਬਾਅਦ ਤਾਂ। ਬਾਕੀ ਬਈ ਬਸ ਪੈ ਗਏ ਸੀ ਯਾਰ, ਕੰਮ ਹੈ ਨਹੀਂ ਹੁਣ। ਅੱਧਾ ਘੰਟੇ ਨੂੰ ਬੈਠੇ ਰਹਿਣ ਤਾਂ ਫਿਰ ਆਪਾਂ ਦਾਣੇ ਪਾ ਦਾਂਗੇ, ਸਾਰੇ ਦੇ ਸਾਰੇ ਖਾ ਲੈਣਗੇ ਦਾਣੇ। ਹੋਰ ਦਾ ਕੰਮ ਨਹੀਂ ਯਾਰ ਹੁਣ। ਬਾਕੀ ਸਾਰੇ ਇਹ ਗਿੱਜੇ ਜਿਹੇ ਹੋਏ ਨੇ ਆਪਣੇ ਪਿੰਡ ਹੀ, ਨਾ ਤਾਂ ਆਪਾਂ ਉਡਾ ਸਕਦੇ ਹਨਾ। ਤੇ ਬਾਕੀ ਜੀ ਚੱਲ ਬੱਚੇ ਬੁੱਚੇ ਕੋਈ ਮਿਲੇ ਕਿਸੇ ਮਿੱਤਰ ਪਿਆਰੇ ਤੋਂ ਤਾਂ ਆਪਾਂ ਬੱਚੇ ਲੈ ਆਵਾਂਗੇ। ਆਹੀ ਆ ਹੁਣ ਤਾਂ ਇਹ ਤਾਂ ਬੰਨਣੇ ਨਾ ਕਬੂਤਰ ਵੀ। ਇਹ ਕਬੂਤਰ ਪਿੰਡ 'ਚੋਂ ਕਿਸੇ ਹੋਰ ਦਾ ਲਵੇ ਨਹੀਂ ਹੈਗਾ, ਜਿਹੜਾ ਮੁੰਡਾ ਇਹ ਇਹਦਾ ਨਹੀਂ ਹੈਗਾ ਸ਼ਾਇਦ। ਇਹ ਆਪਣੇ ਗਿੱਜ ਜਿਹਾ ਪੱਠੀ ਜਿਹੀ ਜਿਹੜੀ ਰੱਤੀ, ਚੱਲ ਇਹ ਵੀ ਹਜੇ ਇੰਨਾ ਗਿੱਝੀ ਨਹੀਂ ਹੋਈ ਤੇ ਇਹ ਵੀ ਚੱਲ ਗਿੱਜ ਸਕਦੀ ਆ ਆਪਣੇ ਲਵੇ, ਤਾਂ ਕਰਕੇ ਮੈਂ ਇਹਨਾਂ ਨੂੰ ਬੰਨ੍ਹ ਲੈਣਾ। ਬਾਕੀ ਦੇਖਦੇ ਹਾਂ, ਐਤਵਾਰ ਨੂੰ ਹੀ ਉਡਾਵਾਂਗੇ। ਅੱਜ ਬਾਈ ਵੀਰਵਾਰ ਹੋ ਗਿਆ, ਦੋ ਦਿਨ ਹੋ ਗਏ, ਸ਼ੁੱਕਰਵਾਰ ਤੇ ਸ਼ਨੀਵਾਰ, ਐਤਵਾਰ ਨੂੰ ਇਹਨੂੰ ਛੱਡਾਂਗੇ ਰੱਤੀ ਜੀ ਨੂੰ, ਪੱਠੀ ਜੀ ਨੂੰ। ਅੱਜ ਹਵਾ ਬਾਹਲੀ ਚੱਲਦੀ ਆ, ਤਾਂ ਕਰਕੇ ਆਪਾਂ ਇੱਥੇ ਥੱਲੇ ਹੀ ਲਾਈ ਆ ਚਾਦਰੀ, ਤਾਂ ਨਹੀਂ ਲਾਈ ਹੈਗੀ, ਨਹੀਂ ਆਪਾਂ ਇੱਥੇ ਲਾਉਣੀ ਹੁੰਦੀ ਸਾਡੇ ਆਹ ਚੀਜ਼ 'ਚ। ਇੰਨੇ ਚੱਲ ਇਹਨਾਂ ਨੂੰ ਬੈਠਣ ਦਾ ਸੁਭਾਅ ਜਿਹਾ ਪਜੂਗਾ ਰੰਗ ਜੇ ਇਹਦਾ, ਤਾਂ ਕਰਕੇ ਮੰਨਦੇ ਸੀ। ਬਾਕੀ ਦਿਖਾਉਣੇ ਆ ਬਈ ਜਦੋਂ ਲਾ ਲਏ ਆਪਾਂ ਸਾਰੇ ਆਪਣੇ ਜਾਨਵਰ, ਫਿਰ ਤੁਹਾਨੂੰ ਦਿਖਾਉਣੇ ਆ। ਓਕੇ ਬਾਈ ਜੀ। ਲਓ ਬਾਈ, ਕਬੂਤਰਾਂ ਵਾਲਾ ਆਪਾਂ ਕਰਤਾ ਦਾਣਾ ਪਾਣੀ ਦਾ ਓਕੇ ਸਿਸਟਮ, ਤੇ ਲਾਈਟਾਂ ਦਿੱਤੀ ਆਪਾਂ ਲਾ, ਤੇ ਬਾਕੀ ਇਹਨਾਂ ਦਾ ਜਿੰਦਾ ਵੀ ਲਾਤਾ ਬਾਈ ਕਬੂਤਰਾਂ ਦਾ ਆਪਾਂ। ਠੀਕ ਹੈ, ਓਕੇ ਹੈ, ਸਾਫ ਸਫਾਈ ਵੀ ਆਪਣੀ ਓਕੇ ਹੈ, ਸਾਰਾ ਕੁਝ ਡਨ ਆ। ਤੇ ਅੱਜ ਦਾ ਵਲੌਗ ਬਈ ਛੋਟਾ ਹੀ ਹੋਊਗਾ, ਚਾਰ ਪੰਜ ਮਿੰਟਾਂ ਦਾ ਹੀ ਹੋਊਗਾ। ਹੁਣ ਯਾਰ ਮੈਂ ਸ਼ਾਮ ਨੂੰ ਹੀ ਸ਼ੂਟ ਕਰਿਆ, ਤੜਕੇ ਵੀਡੀਓ ਕਲਿੱਪ ਕੋਈ ਬਣਾਈ ਨਹੀਂ ਉਹਦੇ ਕਰਕੇ। ਠੀਕ ਆ ਬਾਈ, ਓਕੇ ਬਾਈ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਪੋਰਟ ਕਰੋ ਯਾਰ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਹਨਾ, ਤੇ ਚੈਨਲ ਤੇ ਸਬਸਕ੍ਰਾਈਬਰ ਵਧਾਓ ਯਾਰ ਹਨਾ। ਨਵਾਂ ਨਵਾਂ ਚੈਨਲ ਆ ਤੁਹਾਡੇ ਭਾਈ ਦਾ। ਓਕੇ ਵੀਰੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।